ਇਹ ਹੈ ਜੀ ਪੰਪ ਆਪਣੇ ਕੋਲ ਮੈਸੀ ਪਚਾਨਵੇਂ ਸੌ ਦਾ ਮਾਡਲ ਹੈਗਾ ਦੋ ਹਜ਼ਾਰ ਸਤਾਰਾਂ, ਅਠਾਰਾਂ ਮਾਡਲ। ਲੱਗਿਆ ਜੀ ਇਹਨੂੰ ਖੋਲ੍ਹਣ, ਦੇਖਦੇ ਹਾਂ ਕੀ ਪ੍ਰੋਬਲਮ ਹੈ। ਇਹਦੇ ਵਿੱਚ ਪ੍ਰੋਬਲਮ ਇਹ ਆਈ ਹੈ ਕਿ ਇਹਦੇ ਵਿੱਚ ਪਾਣੀ ਆ ਗਿਆ ਬਹੁਤ ਜ਼ਿਆਦਾ ਡੀਜ਼ਲ 'ਚ, ਜਿਹਦੇ ਕਰਕੇ ਪੰਪ ਖਰਾਬ ਹੋਇਆ ਬੇਸਿਕਲੀ। ਹੁਣ ਦੇਖਦੇ ਹਾਂ ਇਹਦੇ 'ਚ ਕੀ ਕੀ ਖਰਾਬ ਨਿਕਲਦਾ। ਪਾਣੀ ਪੂਣੀ ਵਾਲਾ ਤਾਂ ਕੇਸ ਲੱਗਦਾ ਨਹੀਂ ਇਹਦਾ। ਪਾਣੀ ਪੂਣੀ ਵਾਲਾ ਪਾਣੀ ਤਾਂ ਸਾਫ਼ ਹੈ ਪੰਪ ਅੰਦਰੋਂ, ਸਾਹਮਣੇ ਪੂਰੀ ਬਣਿਆ ਵੀ। ਪੰਪ ਖੋਲ੍ਹਿਆ, ਪੰਪ ਤਾਂ ਬਿਲਕੁਲ ਸਾਫ਼ ਪਿਆ, ਬਿਲਕੁਲ ਅੰਦਰੋਂ। ਜਿਹੜਾ ਚੀਜ਼ ਦਾ ਸਾਨੂੰ ਸ਼ੱਕ ਹੈ ਬਸ ਉਹੀ ਹੋਇਆ, ਸਿਸਟਮ ਖਰਾਬ ਹੋ ਗਿਆ। ਪ੍ਰੋਬਲਮ ਇਹ ਆ ਰਹੀ ਸੀ ਕਿ ਵੀ ਟਿਕ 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 ਕਰਨ ਲੱਗ ਗਿਆ, ਸਿਸਟਮ ਖਰਾਬ ਹੋ ਗਿਆ। ਬਾਕੀ ਸਮਾਨ ਮੋਸਟਲੀ ਸਹੀ ਹੈ, ਟਰੈਕਟਰ ਸਾਰਾ ਕੁਝ ਸਹੀ ਹੈ। ਬਲੇਡ ਦਾ ਹੈ ਸਾਂਭ ਦੇ ਉੱਪਰ ਵੈਲਿਊ ਹੈ ਜੀ। ਬਲੇਡ ਵੀ ਜ਼ਿਆਦਾ ਨਹੀਂ ਡਾਊਨ ਹੋਏ, ਠੀਕ ਹੈ ਬਲੇਡ ਵੀ। ਮੈਂ ਚਲੋ ਉਹਨੂੰ ਖੋਲ੍ਹਿਆ ਪਾ ਦਾਂਗੇ। ਤੇ ਨਾਲ ਹਾਲੈਂਡ ਵੀ ਹੈ, ਇਹ ਵੀ ਮੇਰਾ ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ। ਰੂਟਰ ਇਹ ਵੀ ਤਕਰੀਬਨ ਸਹੀ ਹੈ, ਜਮਾਂ ਨਵਾਂ ਪਿਆ ਬ੍ਰਾਂਡ। ਸਾਂਭ ਤੇ ਦੇਖੋ ਆਹ ਵੈਲਿਊ ਹੁੰਦੀ ਹੈ, ਜਿਹੜਾ ਬੰਦਾ ਸਾਂਭ ਕੇ ਚਲਾਉਂਦਾ ਇਹ ਚੀਜ਼ ਦੀ ਬਚਾਅ ਤਾਂ ਰਹਿੰਦਾ ਹੀ ਹੈ, ਪੈਸੇ ਤੁਹਾਡੇ ਹੀ ਬਚਦੇ ਨੇ। ਬਹੁਤ ਵਧੀਆ। ਗੱਡੀ ਵਾਲੀ ਜਗ੍ਹਾ ਕੁਛ ਹੋ ਗਿਆ। ਗੱਡੀ ਪਹੁੰਚ ਚੁੱਕੀ ਹੈ, ਵਾਸ਼ ਵੂਸ਼ ਕਰਤੀ, ਹੁਣ ਪਾਰਟਸ ਫਿੱਟ ਕਰਨ ਦਾ ਟਾਈਮ ਆਇਆ ਹੈਗਾ। ਮੈਂ ਓਕੇ ਕਲੀਅਰ ਕਰਤੀ ਹੈ, ਫੇਸ ਫੂਸ ਲਾ ਕੇ ਕੁਛ ਕਰਕੇ ਤੇ ਬਲੇਡ ਵਗੈਰਾ ਤਿਆਰੀ ਆ ਗਏ ਬਲੇਡ ਦੇ ਓਰੀਜਨਲ। ਤੇ ਬਸ ਹੁਣ ਕਰਾਂਗੇ ਫਿੱਟ ਕਰਦੇ ਹਾਂ ਬਸ, ਫਿਰ ਕੈਲੀਬ੍ਰੇਟ ਕਰਕੇ ਕਸਟਮਰ ਨੂੰ ਡਿਲੀਵਰ ਕਰਦੇ ਹਾਂ।
ਹਾਂ, ਮੂਸੇ ਵਾਲੇ ਨਾਲ ਬਾਈ ਬਾਈ ਗੀਤ ਤਾਂ ਉਹਦਾ ਆਇਆ।
ਹੂੰ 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 ਓਕੇ ਦਾ ਰਿਕਾਰਡ। ਆਵਾਜ਼ ਕਿੰਨੀ ਪੈ ਰਹੀ ਹੈ ਨਾ ਇਹਦੀ? ਡਿੱਗੀ ਚੈੱਕ ਕਰ ਲੈ ਬਸ, ਕੰਮ ਤਾਂ ਹੋ ਗਿਆ ਇਹ। ਠੀਕ ਹੈ ਨਹੀਂ?
ਨਾਲ ਦਾ ਫੇਰ ਨਾ ਕਰੋ। ਟਾਈਮ ਨਾਲ ਦਾ ਫੇਰ ਨਾ ਕਰੋ।